ਅਮਰੀਕਾ ਦੇ ਵਿੱਚ ਇਸ ਵਕਤ ਸਖਤੀ ਕਰ ਦਿੱਤੀ ਗਈ ਆ। ਕੁਝ ਸਮਾਂ ਪਹਿਲਾਂ ਇੱਕ ਹਾਦਸਾ ਵਾਪਰਦਾ ਪੰਜਾਬੀ ਨੌਜਵਾਨ ਦੇ ਨਾਲ, ਟਰੱਕ ਡਰਾਈਵਰ ਦੇ ਨਾਲ, ਹਰਜਿੰਦਰ ਸਿੰਘ ਉਸ ਦਾ ਨਾਮ ਹੁੰਦਾ, ਤੇ ਉਸ ਤੋਂ ਬਾਅਦ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਉਸ ਨੂੰ ਟ੍ਰੈਫਿਕ ਚਿੰਨ੍ਹਾਂ ਦਾ, ਨਿਸ਼ਾਨਾਂ ਦਾ ਨਹੀਂ ਪਤਾ, ਅੰਗਰੇਜ਼ੀ ਨਹੀਂ ਆਉਂਦੀ, ਤੇ ਉਸ ਤੋਂ ਬਾਅਦ ਫਿਰ ਟਰਾਂਸਪੋਰਟੇਸ਼ਨ ਜਿਹੜਾ ਵਿਭਾਗ ਆ ਉਸ ਦੇ ਵੱਲੋਂ ਸਖਤੀ ਕੀਤੀ ਜਾਂਦੀ ਹੈ। ਤੇ ਹੁਣ ਖਬਰ ਆਈ ਆ ਕਿ ਅਮਰੀਕਾ ਦੇ ਵਿੱਚ ਜੂਨ 2025 ਤੋਂ ਲੈ ਕੇ ਹੁਣ ਤੱਕ 3000 ਤੋਂ ਵੱਧ ਟਰੱਕ ਡਰਾਈਵਰਾਂ ਨੂੰ ਕੰਮ ਤੋਂ ਰੋਕ ਦਿੱਤਾ, ਯਾਨੀ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਅੰਗਰੇਜ਼ੀ ਭਾਸ਼ਾ ਠੀਕ ਤਰੀਕੇ ਦੇ ਨਾਲ ਨਹੀਂ ਆਉਂਦੀ ਸੀ, ਨਹੀਂ ਜਾਣਦੇ ਸੀ, ਸਮਝ ਨਹੀਂ ਪਾਉਂਦੇ ਸੀ ਜਾਂ ਫਿਰ ਬੋਲ ਨਹੀਂ ਪਾਉਂਦੇ ਸੀ, ਤੇ ਇਸ ਕਰਕੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ। 3000 ਤੋਂ ਵੱਧ ਟਰੱਕ ਡਰਾਈਵਰਾਂ ਨੂੰ ਜੂਨ ਮਹੀਨੇ ਤੋਂ ਲੈ ਕੇ ਹੁਣ ਤੱਕ ਕੰਮ ਤੋਂ ਸਸਪੈਂਡ ਕਰ ਦਿੱਤਾ ਗਿਆ, ਯਾਨੀ ਕਿ ਸੇਵਾ ਤੋਂ ਬਾਹਰ ਕਰਨ ਦੇ ਹੁਕਮ ਦਿੱਤੇ ਗਏ ਨੇ। ਫੈਡਰਲ ਮੋਟਰ ਕੈਰੀਅਰ ਸੇਫਟੀ ਦੇ ਅੰਕੜਿਆਂ ਅਨੁਸਾਰ, ਯਾਨੀ ਕਿ FMCSA ਦੇ ਅੰਕੜਿਆਂ ਦੇ ਅਨੁਸਾਰ ਜੂਨ ਤੋਂ ਲੈ ਕੇ ਹੁਣ ਤੱਕ 3020 ਡਰਾਈਵਰਾਂ ਨੂੰ ਜਿਹੜਾ ਸੇਵਾ ਤੋਂ ਬਾਹਰ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਜੇਕਰ ਖੇਤਰਾਂ ਦੀ ਗੱਲ ਕਰੀਏ, ਖੇਤਰਾਂ ਮੁਤਾਬਕ ਪੂਰਬੀ ਇਲਾਕੇ ਦੇ ਵਿੱਚ 386 ਡਰਾਈਵਰ, ਮੱਧ ਪੱਛਮ ਦੇ ਵਿੱਚ 615 ਡਰਾਈਵਰ, ਦੱਖਣ ਦੇ ਵਿੱਚ 878 ਡਰਾਈਵਰ, ਪੱਛਮ ਦੇ ਵਿੱਚ 1141 ਡਰਾਈਵਰਾਂ ਦੇ ਉੱਪਰ ਐਕਸ਼ਨ ਕੀਤਾ ਗਿਆ, ਇਹ ਸੇਵਾ ਤੋਂ ਬਾਹਰ ਕਰਨ ਦੇ ਹੁਕਮ ਦਿੱਤੇ ਗਏ ਨੇ। ਇਹ ਅੰਕੜੇ ਲਗਾਤਾਰ ਤੇਜ਼ੀ ਦੇ ਨਾਲ ਵਧਦੇ ਜਾ ਰਹੇ ਨੇ। ਅਗਸਤ ਦੇ ਵਿੱਚ ਸਿਰਫ 1212 ਹੀ ਕੇਸ ਦਰਜ ਹੋਏ ਨੇ। ਤਾਂ ਤੁਸੀਂ ਦੇਖੋ ਕਿ ਟਰਾਂਸਪੋਰਟੇਸ਼ਨ ਸਕੱਤਰ ਸੀਨ ਡਫੀ ਨੇ ਇਹ ਵੀ ਕਿਹਾ ਕਿ ਜੂਨ ਦੇ ਅੰਤ ਤੱਕ ਲਗਭਗ 1500 ਤੋਂ ਵੱਧ ਡਰਾਈਵਰਾਂ ਨੂੰ ਬਾਹਰ ਕੀਤਾ ਜਾ ਚੁੱਕਾ ਸੀ। ਉਹ ਕਹਿੰਦੇ ਨੇ ਕਿ ਸੁਰੱਖਿਆ ਲਈ ਅੰਗਰੇਜ਼ੀ ਜਾਣਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਦੋਂ ਹਰਜਿੰਦਰ ਸਿੰਘ ਵਾਲਾ ਹਾਦਸਾ ਵਾਪਰਦਾ ਤੇ ਉਸ ਹਾਦਸੇ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਹਰਜਿੰਦਰ ਸਿੰਘ ਦੀ ਜਾਂਚ ਪੜਤਾਲ ਕੀਤੀ ਜਾਂਦੀ ਆ, ਬਹੁਤ ਵੱਡੇ ਸਵਾਲ ਉਸ ਟਰਾਂਸਪੋਰਟੇਸ਼ਨ ਵਿਭਾਗ ਦੇ ਕਰਮਚਾਰੀਆਂ ਦੇ ਉੱਪਰ ਵੀ ਹੁੰਦੇ ਨੇ ਕਿ ਜਿਹੜੇ ਲਾਇਸੈਂਸ ਜਾਰੀ ਕਰਦੇ ਨੇ, ਕਿਉਂਕਿ ਦੋ ਸਿਟੀਆਂ ਦੇ ਉਸਦੇ ਕੋਲ ਲਾਇਸੈਂਸ ਸੀ, ਜਿਸ ਦੇ ਉੱਪਰ ਇਹ ਸਵਾਲ ਉੱਠੇ ਸੀ ਕਿ ਉਹ ਹਰਜਿੰਦਰ ਸਿੰਘ ਨਾਂ ਦੇ ਨੌਜਵਾਨ ਨੂੰ ਨਾ ਤਾਂ ਜੋ ਉੱਥੋਂ ਦੇ ਅਮਰੀਕਾ ਦੇ ਜੋ ਸੜਕਾਂ ਦੇ ਰੂਲਸ ਐਂਡ ਰੈਗੂਲੇਸ਼ਨ ਨੇ, ਯਾਨੀ ਕਿ ਸੜਕਾਂ ਦੇ ਉੱਪਰ ਜਿਹੜੇ ਚਿੰਨ੍ਹ ਲੱਗੇ ਨੇ, ਨਿਸ਼ਾਨ ਲੱਗੇ ਨੇ ਕਿ ਕਿੱਥੋਂ ਮੁੜਨਾ, ਕਿੱਥੇ ਕ੍ਰਾਸਿੰਗ ਦਾ ਨਿਸ਼ਾਨ ਆ, ਜਾਂ ਜੋ ਵੀ ਉੱਥੋਂ ਦੇ ਨਿਸ਼ਾਨ ਨੇ ਟ੍ਰੈਫਿਕ ਦੇ, ਉਹ ਨਹੀਂ ਜਾਣਕਾਰੀ ਸੀ। ਤੇ ਉਸ ਤੋਂ ਅਗਲੀ ਗੱਲ ਆ, ਅੰਗਰੇਜ਼ੀ ਬਾਰੇ ਵੀ ਉਸ ਨੂੰ ਜਿਹੜੀ ਜਾਣਕਾਰੀ ਨਹੀਂ ਸੀ, ਤੇ ਇਸ ਕਰਕੇ ਇਹ ਵੀ ਇੱਕ ਕਾਰਨ ਮੰਨਿਆ ਗਿਆ ਕਿ ਉਸ ਦੇ ਨਾਲ ਵੱਡਾ ਹਾਦਸਾ ਵਾਪਰਿਆ ਗਿਆ। ਤੇ ਫਿਰ ਸਿੱਧੀ ਹੋਈ ਗਾਜ ਆ ਜਿਹੜੀ ਉਹਨਾਂ ਟਰੱਕ ਡਰਾਈਵਰਾਂ ਦੇ ਉੱਪਰ ਹੁਣ ਡਿੱਗਦੀ ਨਜ਼ਰ ਆਈ ਆ, ਜਿਨ੍ਹਾਂ ਨੂੰ ਅੰਗਰੇਜ਼ੀ ਅਮਰੀਕਾ ਦੇ ਵਿੱਚ ਨਹੀਂ ਬੋਲਣੀ ਆਉਂਦੀ। ਟਰਾਂਸਪੋਰਟੇਸ਼ਨ ਵਿਭਾਗ ਨੇ ਉਹਨਾਂ ਦੇ ਉੱਪਰ ਐਕਸ਼ਨ ਕੀਤਾ। ਇਹ ਨਿਯਮ ਹੋਰ ਸਖਤ ਉਸ ਵੇਲੇ ਹੋ ਜਾਂਦੇ ਨੇ ਜਦੋਂ ਫਲੋਰੀਡਾ ਦੇ ਵਿੱਚ ਤਿੰਨ ਲੋਕ ਹਾਦਸੇ ਦੇ ਵਿੱਚ ਮਾਰੇ ਜਾਂਦੇ ਨੇ, ਜਿਸ ਦੀ ਗੱਲ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ ਕਿ ਉਸ ਹਾਦਸੇ ਦੇ ਨਾਲ ਸਾਰਾ ਹੀ ਰਿਲੇਟ ਕਰਕੇ ਜਿਹੜੇ ਕਾਨੂੰਨ ਨੇ ਸਖਤ ਕੀਤੇ ਗਏ ਨੇ। ਨਿਯਮਾਂ ਅਨੁਸਾਰ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਪੜ੍ਹਨੀ, ਸੜਕਾਂ ਦੇ ਬੋਰਡ ਸਮਝਣੇ, ਅਧਿਕਾਰੀਆਂ ਦੇ ਨਾਲ ਗੱਲ ਕਰਨੀ ਜਾਂ ਫਿਰ ਰਿਪੋਰਟਾਂ ਭਰਨੀਆਂ ਆਉਣੀਆਂ ਚਾਹੀਦੀਆਂ ਨੇ। 2016 ਦੇ ਵਿੱਚ ਕੁਝ ਨਰਮੀ ਦਿੱਤੀ ਗਈ ਸੀ, ਪਰ ਨਵੇਂ ਆਦੇਸ਼ ਨਾਲ ਇਹ ਨਿਯਮ ਫਿਰ ਤੋਂ ਪੁਰਾਣੇ ਤਰੀਕੇ ਦੇ ਨਾਲ ਸਖਤੀ ਦੇ ਨਾਲ ਲਾਗੂ ਹੋ ਚੁੱਕੇ ਨੇ। ਇਸ ਕਾਰਵਾਈ ਦੇ ਨਾਲ ਕੰਪਨੀਆਂ ਨੂੰ ਨਵੇਂ ਡਰਾਈਵਰ ਭਰਤੀ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਹੈ, ਕਿਉਂਕਿ ਅੰਗਰੇਜ਼ੀ ਨਾ ਜਾਣਨ ਵਾਲੇ ਡਰਾਈਵਰ ਹੁਣ ਸੜਕਾਂ ਦੇ ਉੱਪਰ ਨਹੀਂ ਚੱਲ ਸਕਣਗੇ। ਸਿੱਧੇ ਤੌਰ ਤੇ ਪ੍ਰਸ਼ਾਸਨ ਨੇ ਇਹ ਸਖਤ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਜੇਕਰ ਤੁਹਾਨੂੰ ਇੰਗਲਿਸ਼ ਆਉਂਦੀ ਹੈ, ਅੰਗਰੇਜ਼ੀ ਭਾਸ਼ਾ ਦੇ ਵਿੱਚ ਮੁਹਾਰਤ ਹਾਸਲ ਹੈ, ਤੁਸੀਂ ਚੰਗੇ ਤਰੀਕੇ ਬੋਲ ਸਕਦੇ ਹੋ, ਕਿਸੇ ਦੀ ਦੱਸੀ ਹੋਈ ਗੱਲ ਸਮਝ ਸਕਦੇ ਹੋ ਤੇ ਉਸ ਤੋਂ ਅਗਲੀ ਗੱਲ ਉੱਥੋਂ ਦੇ ਟ੍ਰੈਫਿਕ ਨਿਸ਼ਾਨ ਸਮਝ ਸਕਦੇ ਹੋ, ਤਾਂ ਹੀ ਤੁਹਾਨੂੰ ਜਿਹੜਾ ਟਰੱਕ ਦੀ ਡਰਾਈਵਰੀ ਕਰਨ ਦਾ, ਜਾਣੀ ਕਿ ਜਿਹੜਾ ਕਮਰਸ਼ੀਅਲ ਡਰਾਈਵਰੀ ਕਰਨ ਦਾ ਲਾਇਸੈਂਸ ਆ, ਉਹ ਦਿੱਤਾ ਜਾ ਸਕਦਾ, ਸੇਵਾ ਬਹਾਲ ਕੀਤੀ ਜਾ ਸਕਦੀ ਹੈ। ਨਹੀਂ ਅਦਰਵਾਈਜ਼ ਤੁਹਾਡੀ ਜਿਹੜੀ ਸੇਵਾ ਸਸਪੈਂਡ ਕੀਤੀ ਆ, ਸੋਨੂੰ ਸੇਵਾ ਤੋਂ ਬਾਹਰ ਆ ਜਿਹੜਾ ਉਹ ਕਰ ਦਿੱਤਾ ਗਿਆ। ਜਾਣੀ ਕਿ ਅਮਰੀਕਾ ਦੇ ਵਿੱਚ ਹੁਣ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਸੌਖੀ ਨਹੀਂ ਹੈ, ਉਹਨਾਂ ਦੇ ਉੱਪਰ ਸਿੱਧੇ ਤੌਰ ਤੇ ਸਖਤੀ ਕਰ ਦਿੱਤੀ ਗਈ ਆ। 3000 ਤੋਂ ਜ਼ਿਆਦਾ ਟਰੱਕ ਡਰਾਈਵਰਾਂ ਦੀ ਸੇਵਾ ਸਸਪੈਂਡ ਕਰ ਦਿੱਤੀ ਗਈ ਹੈ।